ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਆਏ ਸੀ ਘਰੇ ਬਾਈ ਲਵੇ ਏ ਕਰਨ ਗਾਂ ਦੇ ਰੈੱਡ ਬੁੱਲ ਦੀ, ਐਰ ਸ਼ਹਿਰ ਦੀ। ਤੇ ਇਹ ਵੀ ਇਸ ਦਾ ਬੁੱਲ ਆ ਜੋ। ਤੇ ਇੱਥੇ ਯਾਰ ਇੱਕ ਮੱਝ ਦੇਖੀ ਆਪਾਂ, ਬਹੁਤ ਤੰਗ ਸੀ, ਮੱਖ ਬਹੁਤ ਵੱਡਾ ਮੱਖ ਹੋਇਆ ਪਿਆ ਹੈਗਾ, ਟੱਪਦੀ ਆ ਮੱਝ। ਤੇ ਪਸ਼ੂ ਇਹਨਾਂ ਬਹੁਤ ਤੰਗ ਹੋ ਜਾਂਦਾ ਤੇ ਮੱਛਰ ਤੇ ਮੱਖੀ ਬਹੁਤ ਤੰਗ ਕਰਦੀ ਆ। ਇਹਦਾ ਵੀਰੇ ਇੱਕ ਆਪਾਂ ਛੋਟਾ ਜਿਹਾ ਹੱਲ ਲੱਭਿਆ ਹੈਗਾ ਤੇ ਮੱਥਾ ਮਾਰ ਕੇ ਦੋ ਤਿੰਨ ਵੀਰੇ ਤੇਲ ਨੇ ਦੇਸੀ ਆਉਂਦੇ ਨੇ, ਆਪਾਂ ਉਹ ਲਾਉਣਾ। ਸਭ ਤੋਂ ਪਹਿਲਾਂ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਤੇ ਇਹਦੇ ਨਾਲ ਵੀਰੇ ਕਈ ਵਾਰੀ ਨਾ ਮੱਖਰ ਜਦੋਂ ਬਾਹਲਾ ਵੀਰੇ ਮੱਛਰ ਜਿਹਾ ਹੋ ਜਾਂਦਾ, ਮੱਖੀ ਜਿਹੀ ਹੋ ਜਾਂਦੀ ਹੈ ਯਾਰ, ਵੱਡਾ ਵੱਡਾ ਮੱਖ ਜਿਹਾ ਹੋ ਜਾਂਦਾ, ਉਹਦੇ ਨਾਲ ਨਾ ਪਸ਼ੂ ਨੂੰ ਕਈ ਵਾਰੀ ਬੁਖਾਰ ਹੋਣ ਲੱਗ ਜਾਂਦਾ, ਦੁੱਧ ਜਮਾ ਘੱਟ ਜਾਂਦਾ ਹੈਗਾ ਤੇ ਰਾਤ ਨੂੰ ਪਸ਼ੂ ਤੰਗ ਹੁੰਦਾ ਹੈਗਾ। ਤੁਸੀਂ ਕਰਨਾ ਕੀ ਹੈ ਵੀਰੇ, ਸ਼ਾਮ ਨੂੰ ਮੱਝ ਨੂੰ ਅੰਦਰ ਬੰਨ੍ਹਣ ਲੱਗੇ ਜਾਂ ਦਿਨੇ ਆਪਾਂ ਕਦੋਂ ਵੀ ਨਵ੍ਹਾ ਨਵੂ ਕੇ ਆਪਾਂ ਤੇਲ ਲੈਣਾ ਵੀਰੇ ਨਿੰਮ ਦਾ। ਆਪਾਂ ਨਿੰਮ ਦਾ ਤੇਲ ਲੈ ਲੈਣਾ ਹੈਗਾ। ਇਹ ਤੇਲ ਵੀਰੇ ਮਾਰਕੀਟ ਤੋਂ ਮਿਲ ਜੂਗਾ ਤੇ 100 ml ਤੇਲ ਲੈ ਲੈਣਾ। ਇਹਦੇ ਵਿੱਚ ਆਪਾਂ ਵੀਰੇ ਖੋਪੇ ਤੇਲ ਮਿਕਸ ਕਰਨਾ ਹੈਗਾ। 100 ml ਤੇਲ ਨਿੰਮ ਦਾ, 100 ਹੀ ਖੋਪੇ ਦਾ, ਦੋਨੇ ਤੇਲ ਮਿਕਸ ਕਰਕੇ ਇਕੱਠੇ ਮਿਲਾ ਕੇ ਪਸ਼ੂ ਦੇ ਚਮੜੀ ਤੇ ਲਾ ਦਿਓ। ਚਾਹੇ ਵੀਰੇ ਆਪਾਂ ਆਪਣੀ ਵੀ ਬੋਡੀ ਤੇ ਲਾ ਸਕਦੇ ਹਾਂ। ਤੇ ਇਹਦੇ ਲਾਉਣ ਨਾਲ ਵੀਰੇ ਨਾ ਤਾਂ ਮੱਖੀ, ਨਾ ਮੱਛਰ ਤੇ ਨਾ ਕੋਈ ਮੱਖ ਜਮ੍ਹਾਂ ਹੀ ਲੜਦਾ ਹੈਗਾ। ਨੰਬਰ 2 ਤੇ ਕਹਿੰਦੇ ਨੇ ਜੇ ਕੋਈ ਸਕਿਨ ਦੀ ਦਿੱਕਤ ਹੈ ਐਨੀਮਲ ਦੇ, ਕੋਈ ਵੀ ਸਕਿਨ ਖਰਾਬ ਹੋਈ ਹੋਈ ਆ ਜਾਂ ਖਾਜ ਪਈ ਹੋਈ ਆ ਜਾਂ ਚਮੜੀ ਉਧੜੀ ਪਈ ਆ, ਕੋਈ ਫੰਗਸ ਜਿਹੀ ਹੋਈ ਪਈ ਆ, ਕੋਈ ਵੀ ਦਿੱਕਤ ਆ ਜਾਂ ਸਕਿਨ ਪ੍ਰੋਬਲਮ ਆ, ਤੇ ਉਹ ਵੀ ਵੀਰੇ ਇਹ ਜਮ੍ਹਾਂ ਠੀਕ ਕਰ ਦੂਗਾ। ਤੇ ਰਾਤ ਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਹੈਗਾ, ਦੋਨੇ ਤੇਲ ਨੇ, ਬਸ ਆਪਾਂ ਲਾ ਕੇ ਛੱਡ ਦਿਓ। ਤੇ ਨਵ੍ਹਾਉਣ ਤੋਂ ਬਾਅਦ ਤੁਹਾਡੇ ਪਸ਼ੂ ਦੇ ਮੱਛਰ, ਮੱਖੀ ਨਾ ਮੱਖ ਜਮ੍ਹਾਂ ਨਹੀਂ ਲੜਦਾ, ਗਰੰਟੀ ਆ ਫੁੱਲ ਵੀਰੇ। ਤੇ ਆਪਾਂ ਪਹਿਲਾਂ ਵੀ ਦੋ ਤਿੰਨ ਦੇ ਲਵਾਇਆ ਸੀਗਾ, ਚੌਥੇ ਸ਼ੁਰੂ ਕੀਤਾ ਸੀ ਇਹ ਕੰਮ। ਤੇ ਅੱਜ ਆਪਾਂ ਹੁਣ ਇਹਨੂੰ ਵੀ ਤੇਲ ਇਹ ਆਪਦੇ ਵੱਲੋਂ ਤਾਂ ਦੇ ਦਿੰਦੇ ਆ। ਮੈਂ ਤਾਂ ਵੀਰੇ ਤੇਲ ਲੈ ਕੇ ਆਇਆ ਸੀ ਇਹ ਬਣਾਉਣ ਵਾਸਤੇ ਵੀਡੀਓ, ਤੇ ਖੋਪੇ ਦਾ ਤੇਲ ਆਪਣੇ ਲਵੇ ਹੈ ਨਹੀਂ ਸੀ ਕੋਲੇ, ਉਸ ਨੂੰ ਬੋਲਦਾ ਆਪਾਂ ਨੇ, ਉਹ ਨਾਲ ਮਿਲਾ ਕੇ ਲਾ ਦਿਓ। ਕੋਈ ਫਰਨੈਲ ਲਾਉਣ ਦੀ ਲੋੜ ਨਹੀਂ, ਕੋਈ ਕੈਮੀਕਲ ਦੀ ਲੋੜ ਨਹੀਂ, ਕੋਈ ਧੂੰਏਂ ਕਰਨ ਦੀ ਲੋੜ ਨਹੀਂ। ਜਦੋਂ ਆਪਾਂ ਧੂੰਆਂ ਕਰਦੇ ਨਾ, ਉਹਦੇ ਨਾਲ ਪਸ਼ੂ ਵੀਰੇ ਕਈ ਵਾਰੀ ਬਿਮਾਰ ਹੋ ਜਾਂਦੇ ਨੇ ਯਾਰ, ਦਿੱਕਤਾਂ, ਫੇਫੜਿਆਂ ਦੀ ਦਿੱਕਤ ਆ ਜਾਂਦੀ ਹੈ, ਕਈ ਵਾਰੀ ਨਮੂਨੀਆ ਵੀ ਹੋ ਜਾਂਦਾ, ਸਾਹ ਔਖਾ ਹੋਣ ਲੱਗ ਜਾਂਦਾ। ਤੇ ਆਪਾਂ ਨੁਕਸਾਨ ਤੋਂ ਬਚਣ ਦੇ ਲਈ ਸਾਰਿਆਂ ਨਾਲੋਂ ਵਧੀਆ ਫਾਰਮੂਲਾ ਹੈ, ਵਰਤ ਲਓ, ਇਹੀ ਆ। ਬਾਕੀ ਜੇ ਕਿਸੇ ਭਰਾ ਲਵੇ ਹੋਰ ਇਹ ਤੋਂ ਵਧੀਆ ਕੋਈ ਫਾਰਮੂਲਾ ਹੈਗਾ ਹੈ ਨਾ, ਵਧੀਆ ਹੁੰਦੇ ਵੀ ਨੇ ਵਿੱਚ ਪੁਰਾਣੇ ਬੰਦੇ, ਦੇਸੀ ਬੰਦੇ ਲਵੇ ਹੈ ਨਾ ਯਾਰ, ਤਾਂ ਵੀ ਦੱਸਿਓ ਕਮੈਂਟਾਂ ਵਿੱਚ, ਤਾਂ ਜੋ ਕਿਸੇ ਦਾ ਭਲਾ ਹੋ ਸਕੇ।